ਦੋਸਤੋ, ਅਕਲ ਵੱਡੀ ਜਾਂ ਫਿਰ ਮੱਝ? ਜਵਾਬ ਦੇਣ ਤੋਂ ਪਹਿਲਾਂ ਇਹਨਾਂ ਤਸਵੀਰਾਂ ਨੂੰ ਜ਼ਰਾ ਗੌਰ ਨਾਲ ਵੇਖ ਲਓ। ਹੋ ਸਕਦਾ ਹੈ ਤੁਹਾਨੂੰ ਆਪਣਾ ਜਵਾਬ ਬਦਲਣਾ ਪੈ ਜਾਵੇ। ਤਸਵੀਰਾਂ ਲਾਹੌਰ ਦੇ ਮਹਿਮੂਦ ਬੂਟੀ ਇਲਾਕੇ ਦੀਆਂ ਨੇ, ਜਿੱਥੇ ਸੜਕ ਉੱਤੇ ਬਣੇ ਪੁਲ ਦਾ ਇਸਤੇਮਾਲ ਇਨਸਾਨਾਂ ਦੇ ਨਾਲੋਂ ਵਧੇਰੇ ਮੱਝਾਂ ਕਰ ਰਹੀਆਂ ਨੇ। ਪੌੜੀਆਂ ਚੜ੍ਹਨ ਅਤੇ ਉਤਰਨ ਦਾ ਸਲੀਕਾ ਅਜਿਹਾ ਕਿ ਇਨਸਾਨਾਂ ਨੂੰ ਵੀ ਸ਼ਰਮ ਆ ਜਾਵੇ। ਇਹ ਤਸਵੀਰਾਂ ਜਿਸ ਨੇ ਵੀ ਵੇਖੀਆਂ, ਉਹ ਹੈਰਾਨ ਵੀ ਹੋਇਆ ਤੇ ਹੱਸਿਆ ਵੀ। ਤੇ ਜੇ ਹਾਸੇ ਦੇ ਵਿੱਚ ਕੋਈ ਕਮੀ ਰਹਿ ਵੀ ਗਈ ਹੈ ਤਾਂ ਉਹ ਵੀ ਪੂਰੀ ਕਰ ਦਿੰਨੇ ਆ।
आप अभी पुल उतर कर आई हो, ये काम आसान लगा है या मुश्किल?
ਲਾਹੌਰ ਦੇ ਵਿੱਚ ਇਹ ਮੱਝਾਂ ਰੋਜ਼ਾਨਾ ਇਸੇ ਤਰ੍ਹਾਂ ਪੁਲ ਟੱਪ ਕੇ ਪੱਠੇ ਖਾਣ ਜਾਂਦੀਆਂ ਨੇ। ਮੱਝਾਂ ਨੇ ਤਾਂ ਪੁਲ ਦਾ ਇਸਤੇਮਾਲ ਕਰਕੇ ਆਪਣੀ ਸਿਆਣਪ ਸਾਬਤ ਕਰ ਦਿੱਤੀ ਹੈ, ਪਰ ਇਨਸਾਨਾਂ ਦਾ ਹਾਲ ਅੱਜ ਵੀ ਉਹੀ ਹੈ।
सड़क क्रॉस करने लगे डर लगता है, फिर घर भी जाना है।
हमें जल्दी बहुत होती है, हम ऐसे ही सड़क पार कर जाते हैं।
ਆਦਤ ਪੈ ਗਈ ਏ ਇਧਰੋਂ ਲੰਘਣ ਟੱਪਣ ਦੀ, ਠੀਕ ਏ, ਅਸੀਂ ਉਦੋਂ ਪੁਲ ਤੋਂ ਨਹੀਂ ਲੰਘ ਸਕਦੇ।
ਪਾਕਿਸਤਾਨ ਦੇ ਅਜਿਹੇ ਬਹੁਤ ਸਾਰੇ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੇ ਨੇ। ਕਿਤੇ ਕੋਈ ਬਾਂਦਰ ਦੇ ਨਾਲ ਰਿਪੋਰਟਿੰਗ ਕਰ ਰਿਹਾ ਹੈ ਤਾਂ ਕਿਤੇ ਕੋਈ ਰਿਪੋਰਟਿੰਗ ਦੇ ਵਿੱਚ ਲੋਕਾਂ ਦੇ ਦਖਲ ਤੋਂ ਪਰੇਸ਼ਾਨ ਹੈ।